ਦੇ ਵਿੱਚ ਇਲੈਕਸ਼ਨ ਹੋ ਰਿਹਾ ਹੋਵੇ, ਤੋਂ ਇਲਾਵਾ ਕਿਸੇ ਨੂੰ ਜਾਣ ਦਾ ਰਾਈਟ ਨਹੀਂ। ਜਾ ਕੇ ਧੱਕੇ ਮਾਰ ਕੇ ਡਿਵੀਜ਼ਨਲ ਕਮਿਸ਼ਨਰ ਨੂੰ ਪਿਛਲੀ ਸੀਟ ਤੋਂ ਕੱਢ ਦੇਣਾ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ!
ਜਿੱਥੇ ਜਿੱਥੇ ਮੇਰੀ ਆਵਾਜ਼
ਕਰਨਾ ਹੀ ਕਰਨਾ ਸੀ। ਸਾਰੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਜਿਹੜੇ ਅੰਦਰ ਮੀਟਿੰਗ 'ਚ ਬੈਠੇ ਸੀ, ਉਹਨਾਂ ਨੇ ਰੋਸ ਇੰਨਾ ਕੀਤਾ ਹੈ, ਕਾਂਗਰਸ ਪਾਰਟੀ ਨਾਲ ਧੱਕਾ ਕਰਨਾ। ਕੱਲ ਬਿਨਾਂ ਇਲੈਕਸ਼ਨ ਤੋਂ ਇਹਨਾਂ ਅਨਾਊਂਸਮੈਂਟ ਕਰਤੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ। ਮੈਂ ਕੱਲ ਰਾਤੀ 11 ਵਜੇ ਡਿਬੇਟ ਵੇਖ ਰਿਹਾ ਸੀਗਾ ਚੈਨਲਾਂ ਤੇ, ਡਿਬੇਟ ਚੱਲ ਰਹੀ ਸੀ। ਉੱਥੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ ਦਾ ਨੁਮਾਇੰਦਾ, ਬੀਜੇਪੀ ਦਾ ਨੁਮਾਇੰਦਾ, ਉੱਥੇ ਸਾਰੀਆਂ ਪਾਰਟੀਆਂ ਨੇ ਡਟ ਕੇ ਸੱਚਾਈ ਦਾ ਸਾਥ ਦਿੱਤਾ ਆਮ ਆਦਮੀ ਪਾਰਟੀ ਨੂੰ ਛੱਡ ਕੇ। ਤਿੰਨੇ ਪਾਰਟੀਆਂ ਇੱਕ ਬੰਨੇ ਸੀ, ਉਹ ਗੱਲ ਸੱਚਾਈ ਦੀ ਕਰ ਰਹੇ ਸੀ ਕਿ ਜੋ ਕੁਝ ਕੱਲ ਦੀ ਮੀਟਿੰਗ 'ਚ ਹੋਇਆ, ਜਿੰਨਾ ਧੱਕਾ ਹੋਇਆ, ਸਾਰੀਆਂ ਪਾਰਟੀਆਂ ਨੇ ਉੱਥੇ ਕਿਹਾ, ਤੁਸੀਂ ਤੇ ਆਪ ਚੈਨਲਾਂ ਵਾਲੇ ਹੋ। ਸੋ ਮੈਂ ਸਮਝਦਾ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ। ਸੋ ਵੇਖੋ, ਹੁਣ ਸਾਡੀ ਕਾਂਗਰਸ ਪਾਰਟੀ ਮਾਨਯੋਗ ਹਾਈ ਕੋਰਟ 'ਚ ਅੱਜ ਹੀ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਇਹਨਾਂ ਦੇ ਉੱਤੇ, ਸਰਕਾਰਾਂ ਦੇ ਉੱਤੇ ਹੋਰ ਵੀ ਬਹੁਤ ਕੁਝ ਆ। ਸਾਡੀਆਂ ਜਿਹੜੀਆਂ ਨੇ ਮਾਨਯੋਗ ਕੋਰਟਾਂ ਨੇ, ਜੇ ਕਿਸੇ ਨਾਲ ਧੱਕਾ ਹੁੰਦਾ ਤੇ ਫਿਰ ਲੋਕ ਕੋਰਟਾਂ 'ਚ ਜਾਂਦੇ ਨੇ। ਸੋ ਕਾਂਗਰਸ ਪਾਰਟੀ ਅੱਜ ਮਾਨਯੋਗ ਹਾਈ ਕੋਰਟ 'ਚ ਜਾ ਰਹੀ ਹੈ। ਅੱਜ ਸਾਡੀ ਪਾਰਟੀ ਜਿਹੜੀ ਹੈ, ਉਹ ਗਵਰਨਰ ਸਾਹਿਬ ਨੂੰ ਸ਼ਾਮੀ 6 ਵਜੇ ਦਾ ਟਾਈਮ ਹੈ, ਗਵਰਨਰ ਸਾਹਿਬ ਨੂੰ ਮਿਲ ਰਹੇ ਆ। ਉੱਥੇ ਵੀ ਅਸੀਂ ਇਹ ਸ਼ਿਕਾਇਤ ਦਰਜ ਕਰਾਉਣ ਜਾ ਰਹੇ ਹਾਂ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਜੋ ਕੁਝ ਇਹਨਾਂ ਨੇ ਘਾਣ ਕੀਤਾ ਡੈਮੋਕ੍ਰੇਸੀ ਦਾ, ਉਹ ਅਸੀਂ ਗਵਰਨਰ ਸਾਹਿਬ ਦੇ ਨੋਟਿਸ 'ਚ ਲਿਆਵਾਂਗੇ। ਮੈਂ ਇੱਕ ਗੱਲ ਸਾਰੀ ਪ੍ਰੈਸ ਨੂੰ ਰਿਕੁਐਸਟ ਕਰਦਾ ਤੁਹਾਡੇ ਰਾਹੀਂ ਕਿ ਸੱਚਾਈ ਦਾ ਸਾਥ ਦਿਓ। ਜੋ ਕੱਲ ਹੋਇਆ, ਇਹ ਕਾਂਗਰਸ ਪਾਰਟੀ ਦਾ ਨਹੀਂ ਹੋਇਆ, ਇਹ ਲੋਕਾਂ ਨਾਲ, ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਕੌਂਸਲਰ ਚੁਣੇ ਸੀ। ਸਾਡੀ ਪਾਰਟੀ ਨੂੰ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੇ 41 ਸੀਟਾਂ ਜਿਤਾ ਕੇ ਭੇਜੀਆਂ ਸੀ। ਇਹਨਾਂ ਨੂੰ 24 ਸੀਟਾਂ ਜਿਤਾ ਕੇ ਦਿੱਤੀਆਂ। ਤੇ ਫਿਰ ਇਹ ਚੋਰੀ ਚੋਰ ਮੋਰੀ ਰਾਹੀਂ ਆਪਣਾ ਮੇਅਰ ਬਣਾ ਲੈਣ, ਮੈਂ ਨਾ ਇਸ ਤੋਂ ਵੱਡੀ ਕੋਈ ਮਾੜੀ ਗੱਲ ਨਹੀਂ। ਕੱਲ ਡਿਬੇਟ 'ਚ ਇਹਨਾਂ ਇੱਕ ਬੀਜੇਪੀ ਦੀ ਕੌਂਸਲਰ, ਸਾਡੀ ਭੈਣ ਸੀ ਬੀਜੇਪੀ ਦੀ ਕੌਂਸਲਰ, ਮੈਂ ਸੁਣਿਆ ਸੀ, ਉਹਦੇ ਕੋਲ ਪੁੱਛਿਆ,
ਸਾਹਮਣੇ ਨਾ ਕਰ ਸਕੇ।
ਉਹਦੇ ਕੋਲ ਪੁੱਛਿਆ ਮੀਡੀਆ ਵਾਲੇ ਨੇ ਵੀ ਤੁਸੀਂ ਹਾਊਸ 'ਚ ਗਏ ਹੋ, ਬੀਜੇਪੀ ਦੇ ਕੌਂਸਲਰ ਸੀ ਉਹ ਮੈਡਮ। ਸੋ ਉਹਨੇ ਆਖਿਆ ਜੀ ਮੈਂ ਹਾਊਸ 'ਚ ਮੌਜੂਦ ਸੀ, ਮੈਂ ਆਪ ਸੁਣਿਆ ਟੀਵੀ ਚੈਨਲ ਤੇ ਡਿਬੇਟ 'ਚ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਹਾਊਸ 'ਚ ਗਈ ਸੀ, ਪਹਿਲਾਂ ਇਹਨਾਂ ਬਾਹਰ ਨਹੀਂ ਜਾਣ ਦਿੱਤਾ, ਸਾਨੂੰ ਰੋਕਿਆ। ਜੇ ਅਸੀਂ ਚਲ ਗਏ ਤੇ ਮੀਟਿੰਗ ਕੋਈ ਹੋਈ ਨਹੀਂ, ਇਹਨਾਂ ਨੇ ਇਲੈਕਸ਼ਨ ਕਰਵਾਈ ਨਹੀਂ, ਇਹਨਾਂ ਨੇ ਸਿਰਫ ਨਾਂ ਲੈ ਕੇ ਬਸ ਆਹ ਮੇਅਰ ਆ, ਸੀਨੀਅਰ ਡਿਪਟੀ ਮੇਅਰ ਆ, ਡਿਪਟੀ ਮੇਅਰ ਆ ਆਮ ਆਦਮੀ ਪਾਰਟੀ, ਤੇ ਉੱਥੇ ਵਾਲੀ ਮੀਟਿੰਗ ਜਿਹੜੀ ਖਤਮ ਕਰਕੇ ਬਾਹਰ ਭੱਜ ਗਏ।
ਚਰਚਾ ਚੱਲ ਰਹੀ ਕਿ ਸੀਨੀਅਰ ਡਿਪਟੀ ਮੇਅਰ ਨੇ ਅਸਤੀਫਾ ਦੇ ਦਿੱਤਾ ਜੀ।
ਵੇਖੋ, ਮੈਂ ਇੱਥੇ ਕਿਹਾ, ਇੱਥੇ ਕਿਹਾ ਉਹਨਾਂ ਕਿ ਅਸੀਂ ਪਤਾ ਲੱਗਾ ਕਿ ਇੱਕ ਸੀਨੀਅਰ ਡਿਪਟੀ ਮੇਅਰ ਜਿਹੜੀ ਮੈਡਮ ਪ੍ਰਿਯੰਕਾ ਇਹਨਾਂ ਬਣਾਈ ਸੀ, ਉਹਨੇ ਅਸਤੀਫਾ ਦੇ ਦਿੱਤਾ।
ਇਸ ਕਰਕੇ ਕਾਂਗਰਸ ਪਾਰਟੀ ਨੂੰ ਅਪੀਲ ਹੈ ਕਿ ਉਹਨਾਂ ਦਾ
ਮੈਂ ਜਾ ਕੇ ਪਤਾ ਕਰਾ ਲਊ।
ਭਾਈ, ਜਿਸ ਤਰੀਕੇ ਦੇ ਨਾਲ
ਪੰਜਾਬ ਸਰਕਾਰ ਮੁਰਦਾਬਾਦ!
ਆਮ ਆਦਮੀ ਪਾਰਟੀ ਸਰਕਾਰ ਨੇ ਪੁਲਿਸ ਦੇ ਜ਼ੋਰ ਦੇ ਨਾਲ
ਪੰਜਾਬ ਸਰਕਾਰ ਗੁੰਡਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਔਰ ਇਹ ਦੇ ਖਿਲਾਫ
ਧੱਕੇਸ਼ਾਹੀ ਨਹੀਂ ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ।
ਅੱਜ ਅਸੀਂ ਸਾਰਿਆਂ ਨੇ ਇਹ ਫੈਸਲਾ ਕਿ ਇਹ ਧੱਕੇਸ਼ਾਹੀ ਬਰਦਾਸ਼ਤ ਬਿਲਕੁਲ ਨਹੀਂ ਕਰਾਂਗੇ ਔਰ ਇਹ ਧੱਕੇਸ਼ਾਹੀ ਦੇ ਖਿਲਾਫ ਅਸੀਂ ਹਾਈ ਕੋਰਟ ਦੇ ਵਿੱਚ ਅੱਜ ਸਾਡੀ ਪਾਰਟੀ ਪਹੁੰਚ ਗਈ ਹੈ।
ਗੁੰਡਾਗਰਦੀ ਨਹੀਂ ਚਲੇਗੀ।
ਹਾਈ ਕੋਰਟ ਦੇ ਵਿੱਚੋਂ ਸਾਨੂੰ ਪੂਰਾ ਇਨਸਾਫ ਮਿਲਣ ਦੀ ਸੰਭਾਵਨਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਜਲਦੀ ਇਹ ਸ਼ਹਿਰ ਨੂੰ ਮਿਲੇਗਾ ਔਰ ਹਾਈ ਕੋਰਟ ਦੇ ਖਿਲਾਫ ਜਲਦੀ ਸਾਨੂੰ ਸਟੇ ਦੇਗਾ।